ਤੇ ਮੈਮ, ਆਪਣੇ ਕੋਲ ਇੱਥੇ ਸਪੈਸ਼ਲਿਟੀ ਕੀ ਕੁਛ ਹੈਗੀ ਹੈ ਜੀ?
ਸਪੈਸ਼ਲਟੀ ਸਾਡੇ ਪਰਾਂਠੇ ਹੁੰਦੇ ਨੇ।
ਤੁਹਾਡੇ ਕੋਲ ਨਾ ਬਹੁਤ ਇੰਟਰਸਟਿੰਗ ਜਿਹਾ ਪਰੌਂਠਾ ਹੈਗਾ, ਮੱਠੀ ਪਰੌਂਠਾ, ਉਹ ਕੀ ਕਨਸੈਪਟ ਹੈਗਾ, ਸਾਨੂੰ ਦੱਸੋ ਮਾੜਾ ਜਿਹਾ।
ਭਾਜੀ, ਇਹ ਸਾਡੇ ਘਰ ਦਾ ਪਰਾਂਠਾ ਹੈਗਾ ਕਿ ਜਿਹੜਾ ਸ਼ੁਰੂ ਤੋਂ ਹੀ ਚੱਲਦਾ, ਮੇਰੇ ਹਸਬੰਡ ਬਚਪਨ ਤੋਂ ਹੀ ਇਹ ਖਾ ਰਹੇ ਹੈ। ਸਵੇਰੇ ਅਸੀਂ ਜਲਦੀ ਉੱਠ ਜਾਂਦੇ ਹਾਂ, ਜਦੋਂ ਮੇਰੇ ਭੈਣ ਭਰਾਵਾਂ ਦਾ order ਆਂਦਾ, ਮੈਂ ਸਵੇਰੇ ਵੀ ਰੈਡੀ ਕਰਕੇ ਦੇ ਦਿੰਦੀ ਹਾਂ ਉਹਨਾਂ ਨੂੰ, ਮੇਰੇ ਹਸਬੰਡ ਡਿਲੀਵਰੀ ਕਰ ਦਿੰਦੇ ਆ।
ਅੱਛਾ ਮੈਮ, ਸਟਾਰਟਿੰਗ ਦੇ ਵਿੱਚ ਘਿਓ ਆ ਰਿਹਾ ਪਹਿਲਾਂ। ਇਹ ਘਿਓ ਮੈਮ ਅਮੂਲ ਦਾ ਕਿ ਡੱਬਾ ਕੋਈ ਹੋਰ ਹੈ ਤੇ ਅੰਦਰ ਕੁਝ ਹੋਰ?
ਨਹੀਂ ਨਹੀਂ, ਬਿਲਕੁਲ ਚੈੱਕ ਕਰਵਾ ਲਓ ਮੇਰੇ ਵੱਲੋਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਤੁਹਾਡੇ ਨਾਲ ਜੁੜ ਚੁੱਕਿਆ ਜੀ ਅੰਬਰ। ਤੇ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਇੱਕ ਐਸੀ ਭੈਣ ਦੇ ਕੋਲ ਜੋ ਕਿ ਟਿਊਸ਼ਨ ਮਾਰਕੀਟ ਦੇ ਆਪੋਜ਼ਿਟ ਸਾਈਡ ਤੇ ਪਰੌਂਠੇ ਵੇਚ ਰਹੇ ਨੇ ਤੇ ਨਾਲ ਉਹਨਾਂ ਕੋਲ ਰਾਜਮਾ ਚਾਵਲ ਵੀ ਹੁੰਦੇ ਨੇ। ਆਓ ਆਪਾਂ ਪੁੱਛਦੇ ਹਾਂ ਵੀ ਉਹਨਾਂ ਨੂੰ ਇਸ ਚੀਜ਼ ਸ਼ੁਰੂ ਕਰਨ ਦਾ ਆਈਡੀਆ ਕਿੱਥੋਂ ਆਇਆ ਤੇ ਕੀ ਕਾਰਨ ਸੀਗਾ ਇਹ ਚੀਜ਼ਾਂ ਸ਼ੁਰੂ ਕਰਨ ਦਾ। ਆਓ ਆਪਾਂ ਗੱਲਬਾਤ ਕਰਦੇ ਨਾਲੇ ਪੁੱਛਦੇ ਹਾਂ ਵੀ ਕੀ ਰੀਜ਼ਨ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਮੈਮ, ਤੁਹਾਨੂੰ ਇੱਥੇ ਸ਼ੁਰੂ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸਾਨੂੰ ਤੇ ਸ਼ੁਰੂ ਕੀਤੇ ਨੂੰ 4.5 ਮਹੀਨੇ ਹੋ ਗਏ।
ਤੇ ਮੈਮ, ਆਪਣੇ ਕੋਲ ਇੱਥੇ ਸਪੈਸ਼ਲਿਟੀ ਕੀ ਕੁਛ ਹੈਗੀ ਹੈ ਜੀ?
ਸਪੈਸ਼ਲਟੀ ਸਾਡੇ ਪਰਾਂਠੇ ਹੁੰਦੇ ਨੇ।
ਤੇ ਮੈਮ, ਇੱਕ ਤੁਹਾਡੇ ਕੋਲ ਨਾ ਬਹੁਤ ਇੰਟਰਸਟਿੰਗ ਜਿਹਾ ਪਰੌਂਠਾ ਹੈਗਾ, ਮੱਠੀ ਪਰੌਂਠਾ, ਉਹ ਕੀ ਕਨਸੈਪਟ ਹੈਗਾ, ਸਾਨੂੰ ਦੱਸੋ ਮਾੜਾ ਜਿਹਾ।
ਭਾਜੀ, ਇਹ ਸਾਡੇ ਘਰ ਦਾ ਪਰਾਂਠਾ ਹੈਗਾ ਕਿ ਜਿਹੜਾ ਸ਼ੁਰੂ ਤੋਂ ਹੀ ਚੱਲਦਾ, ਮੇਰੇ ਹਸਬੰਡ ਬਚਪਨ ਤੋਂ ਹੀ ਇਹ ਖਾ ਰਹੇ ਹੈ ਪਰਾਂਠਾ। ਤੇ ਇਹਦਾ ਇਹ ਕੀ ਹੈ ਕਿ ਜਦੋਂ ਕੋਈ ਵੀ ਸਬਜ਼ੀ ਨਹੀਂ ਹੁੰਦੀ ਨਾ, ਤੇ ਇਹਨਾਂ ਨੇ ਮੈਨੂੰ ਕੀ ਕਹਿਣਾ ਹੈ ਕਿ ਪਰਾਂਠਾ ਬਣਾ ਦੇ, ਮੱਠੀ ਪਰਾਂਠਾ, ਜਿਹਨੂੰ ਅਸੀਂ ਘਰ ਤੋੜ ਮਰੋੜ ਵਾਲਾ ਵੀ ਪਰਾਂਠਾ ਕਹਿੰਦੇ ਆ। ਇਹ ਦੋ ਨਾਮ ਹੈ ਇਹਦੇ, ਮੱਠੀ ਪਰਾਂਠਾ।
ਇੱਕ ਪਰੌਂਠੇ ਦੇ ਦੋ ਨਾਮ ਰੱਖੇ ਹੋਏ ਨੇ।
ਦੋ ਨਾਮ ਹੈ, ਜਿਹਦਾ ਦਿਲ ਕਰੇ ਮੱਠੀ ਕਹਿ ਦੇ, ਜਿਹਦਾ ਦਿਲ ਕਰੇ ਤੋੜ ਮਰੋੜ ਵਾਲਾ ਕਹਿ ਦੇ।
ਤੇ ਮੈਮ, ਸਾਨੂੰ ਹੁਣ ਕੀ ਬਣਾ ਕੇ ਖਵਾਓਗੇ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ।
ਅਸੀਂ ਤੁਹਾਨੂੰ ਪਰਾਂਠਾ ਨਵੇਂ ਵਾਲਾ ਹੀ।
ਬਸ ਉਹ ਖਵਾਓ ਫਿਰ ਮੈਮ, ਤੁਹਾਨੂੰ ਦੱਸੋ, ਮੇਕਿੰਗ ਦਿਖਾਓ ਜੀ ਵੀ ਕਿਸ ਹਿਸਾਬ ਨਾਲ ਬਣਦਾ ਹੈ ਤੇ ਸਾਨੂੰ ਪ੍ਰੋਸੈਸ ਦਿਖਾਓ, ਕੀ ਪ੍ਰੋਸੈਸ ਹੈ ਉਹਦਾ।
ਠੀਕ ਹੈ ਵੀਰੇ, ਇੱਕ ਮਿੰਟ।
ਤੇ ਮੈਮ, ਆਟਾ ਸਵੇਰੇ ਜਿੱਦਾਂ ਸਪੈਸ਼ਲ ਆਪ ਗੁੰਨ ਕੇ ਲੈ ਕੇ ਆਉਂਦੇ ਹੋ ਕਿ ਕਿੱਦਾਂ ਵੀ ਉਹ ਜਿੱਦਾਂ ਜਿੱਦਾਂ order ਆਉਂਦਾ ਰਹਿੰਦਾ ਉਸ ਹਿਸਾਬ ਨਾਲ ਗੁੰਨਦੇ ਹੋ?
ਨਹੀਂ ਨਹੀਂ, ਪਹਿਲੇ ਸਵੇਰੇ ਗੁੰਨ ਲੈਣੇ, ਕਿਉਂਕਿ order ਹੁੰਦਾ ਸਵੇਰੇ। ਘਰ ਤੋਂ ਵੀ ਅਸੀਂ ਸਟਾਰਟ ਕਰ ਦਈਦਾ। ਸਵੇਰੇ 7 ਵਜੇ ਤੋਂ ਲੈ ਕੇ ਰਾਤੀ 12 ਵਜੇ ਤੱਕ order ਆਂਦਾ, ਅਸੀਂ ਕਰ ਦਈਦਾ, ਕਿਉਂਕਿ ਅਸੀਂ ਘਰੇ ਵੀ ਬਣਾਉਂਦੇ ਆ ਤੇ ਇੱਥੇ ਆ ਕੇ ਵੀ ਬਣਾਉਂਦੇ ਆ।
ਅੱਛਾ, ਥੋੜਾ ਟਾਈਮ ਵਾਸਤੇ ਇੱਥੇ ਜਾ ਕੇ ਘਰੋਂ ਵੀ ਕੰਮ ਚੱਲਦਾ ਰਹਿੰਦਾ ਹੈ।
ਸਵੇਰੇ ਅਸੀਂ ਜਲਦੀ ਉੱਠ ਜਾਂਦੇ ਆ, ਜਦੋਂ ਮੇਰੇ ਭੈਣ ਭਰਾਵਾਂ ਦਾ order ਆਂਦਾ, ਮੈਂ ਸਵੇਰੇ ਵੀ ਰੈਡੀ ਕਰਕੇ ਦੇ ਦਿੰਦੀ ਆ ਉਹਨਾਂ ਨੂੰ, ਮੇਰੇ ਹਸਬੰਡ ਡਿਲੀਵਰੀ ਕਰ ਦਿੰਦੇ ਆ। ਤੇ ਜੇ ਰਾਤੀ 12 ਵਜੇ ਤੱਕ ਤੋਂ ਪਹਿਲਾਂ ਪਹਿਲਾਂ, ਚਾਹੇ 11 ਵਜੇ ਚਾਹੇ 10 ਵਜੇ ਪਰੌਂਠਿਆਂ ਦਾ order ਹੋਵੇ ਤੇ ਅਸੀਂ ਉਦੋਂ ਵੀ ਭੇਜਵਾ ਦਿੰਦੇ ਆ। ਫਿਰ ਉਹਨਾਂ ਨੇ ਕਿਹਾ ਅਸੀਂ ਹਰ ਚੀਜ਼ ਦੇਸੀ ਘਿਓ ਦੀ ਵੀ ਖਾਣੀ ਹੈ, ਜਿਵੇਂ ਚਾਹੇ ਨਿਊਟਰੀ ਕੁਲਚਾ ਹੋਵੇ, ਚਾਹੇ ਪਰਾਂਠਾ ਹੋਵੇ, ਚਾਹੇ ਮੈਗੀ ਵੀ ਹੋਵੇ, ਅਸੀਂ ਉਹਦੇ 'ਚ ਵੀ ਕਈ ਪਵਾ ਦਿੰਦੇ ਆ ਦੇਸੀ ਘਿਓ ਵੀ।
ਜਿੱਦਾਂ ਕਿਸੇ ਦੀ ਪਸੰਦ ਆ ਉਸ ਹਿਸਾਬ ਉਸ ਹਿਸਾਬ ਨਾਲ ਤਿਆਰ ਹੁੰਦਾ।
ਹਾਂਜੀ। ਬਿਲਕੁਲ ਬਿਲਕੁਲ।
ਤੇ ਮੈਮ, ਉਹਦੇ ਐਕਸਟਰਾ ਚਾਰਜਸ ਨਹੀਂ ਹੈ ਉਹਦੇ ਵਿੱਚ?
ਨਹੀਂ ਨਹੀਂ, ਜਿਹੜਾ ਦੇਸੀ ਘਿਓ ਦਾ ਪਰਾਂਠਾ ਹੈ ਉਹਦੇ ਐਕਸਟਰਾ ਚਾਰजेस ਹੁੰਦੇ 20 ਰੁਪੀਸ।
ਤੇ ਮੱਖਣ ਵਾਲਾ ਜੀ?
ਮੱਖਣ ਵਾਲਾ 40 ਰੁਪੀਸ ਤੋਂ ਸਟਾਰਟ ਹੁੰਦਾ, ਦੇਸੀ ਘਿਓ ਦੇ 20 ਰੁਪੀਸ ਐਕਸਟਰਾ ਚਾਰजेस ਹੋ ਜਾਂਦੇ ਆ।
20 ਰੁਪਏ ਐਕਸਟਰਾ ਚਾਰਜ?
ਹਾਂਜੀ, ਦੇਸੀ ਘਿਓ ਦੇ, ਕਿਉਂਕਿ ਉਹ ਪੂਰਾ ਦੇਸੀ ਘਿਓ ਦੇ ਨਾਲ ਹੀ ਫਰਾਈ ਹੋਏਗਾ।
ਚਲਤਾ ਰਹਿੰਦਾ।
ਦੇਸੀ ਘਿਓ ਨਾਲ ਪੂਰਾ ਫਰਾਈ ਹੋਏਗਾ ਤੇ ਉੱਪਰ ਬਟਰ ਦੀ ਜਗ੍ਹਾ ਵੀ ਦੇਸੀ ਘਿਓ ਹੀ ਪਾ ਕੇ ਦੇਵਾਂਗੇ ਆਪਾਂ।
ਤੇ ਮੈਂ ਨਿਊਟਰੀ ਆਪ ਤਿਆਰ ਕਰਕੇ ਲੈ ਕੇ ਆਉਂਦਾ ਜਾਂ ਬਾਹਰੋਂ ਬਾਜ਼ਾਰੋਂ ਲੈਂਦੇ?
ਬਿਲਕੁਲ। ਨਹੀਂ ਨਹੀਂ, ਬਾਜ਼ਾਰੋਂ ਕੁਝ ਵੀ ਨਹੀਂ ਵੀਰੇ ਹੁੰਦਾ, ਸਭ ਕੁਝ ਆਪ ਹੀ ਰੈਡੀ ਕਰਦੇ ਹਾਂ ਆਪਾਂ।
ਮੈਮ, ਇੰਨਾ ਸਾਰਾ ਕੁਝ ਮੈਨੇਜ ਕਿੱਦਾਂ ਕਰ ਰਹੇ ਹੋ ਵੀ ਨਿਊਟਰੀ ਕੁਲਚਾ ਵੀ, ਪਰੌਂਠੇ ਵੀ ਤੇ ਚਾਵਲ, ਰਾਜਮਾ ਚਾਵਲ ਵੀ, ਇਹ ਚੀਜ਼ਾਂ ਇੰਨੀਆਂ ਕਵਰ ਕਿੱਦਾਂ ਕਰ ਰਹੇ ਹੋ?
ਦੇਖੋ ਜੇ ਹਾਂ, ਦੇਖੋ ਜੇ ਇੰਨਾ ਵੱਡਾ ਝਟਕਾ ਮਿਲਿਆ ਤੇ ਉਸ ਮਾਲਕ ਨੇ ਸਾਥ ਵੀ ਪੂਰਾ ਦਿੱਤਾ ਹੈ, ਹਿੰਮਤ ਵੀ ਦਿੱਤੀ ਉਹਨਾਂ ਨੇ। ਇੱਧਰ ਬਾਬਾ ਜੀ ਹੈ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਉਧਰ ਉਹ ਹਿੰਮਤ ਬਖਸ਼ਦੇ ਰਹਿੰਦੇ ਆ, ਇੱਧਰੋਂ ਕ੍ਰਿਸ਼ਨਾ ਮੰਦਿਰ ਹੈ, ਬਾਬਾ ਕ੍ਰਿਸ਼ਨਾ ਜੀ ਹਿੰਮਤ ਬਖਸ਼ਦੇ ਰਹਿੰਦੇ ਆ।
ਬਿਲਕੁਲ। ਨਹੀਂ, ਤੁਸੀਂ ਧਾਰਮਿਕ ਹੋ ਨਾ ਪੂਰੇ ਵੀ, ਰੱਬ 'ਚ ਯਕੀਨ ਹੈ, ਰੱਬ ਕਰਕੇ ਤੁਰੇ ਫਿਰਦੇ ਹੋ ਨਾ ਜੀ।
ਬਿਲਕੁਲ ਬਿਲਕੁਲ। ਨਹੀਂ, ਮੈਨੂੰ ਇੰਨਾ ਪਤਾ ਹੈ, ਜੇ ਮੇਰੇ ਮਾਲਕ ਨੇ ਇਹ ਚੀਜ਼ ਸਿਚੁਏਸ਼ਨ ਤੋਂ ਲਿਆ, ਉਹਨੂੰ ਪਤਾ ਮੇਰਾ ਬੱਚਾ ਹੈ, ਇਹਦੇ ਚੋਂ ਵੀ ਨਿਕਲ ਜਾਏਗਾ ਬਾਹਰ, ਤੇ ਉਹਨੇ ਕੱਢਿਆ ਵੀ ਹੈ, ਪੂਰਾ ਸਾਥ ਦਿੱਤਾ, ਹਰ ਟਾਈਮ ਸਾਥ ਦਿੱਤਾ ਹੈ। ਮੈਂ ਨਹੀਂ ਕਹਿੰਦੀ, ਜਦੋਂ ਵੀ ਉਹ ਸਿਚੁਏਸ਼ਨ ਆਈ ਹੈ ਕਿ ਮੈਂ ਅੱਖਾਂ ਭਰਦੀ ਸੀ ਕਿ ਮੇਰੇ ਕੋਲ ਇਹ ਚੀਜ਼ ਦਾ ਨਹੀਂ ਹੋ ਰਿਹਾ ਹੱਲ, ਤੇ ਉਸ ਮਾਲਕ ਨੇ ਕੀ ਕੀਤਾ, ਉਹਦਾ ਵੀ ਹੱਲ ਕਰਤਾ। 4 ਮਹੀਨੇ ਮੈਂ ਜਮਾਲਪੁਰ ਵਾਲੀ ਸਾਈਡ ਰਹੀ ਹਾਂ, 12 ਕਿਲੋਮੀਟਰ ਆਉਣ ਨੂੰ ਪੈਂਦਾ ਸੀ, 12 ਕਿਲੋਮੀਟਰ ਜਾਣ ਨੂੰ।
ਠੀਕ ਹੈ ਜੀ।
10:30 ਵਜੇ ਵੀਰੇ ਘਰੇ ਪਹੁੰਚਦੀ ਸੀ, ਕੁੜੀ ਮੇਰੀ ਇਕੱਲੀ ਰਹਿੰਦੀ ਹੈ। ਤੇ ਹੁਣ ਬਾਬਾ ਜੀ ਨੇ ਇੰਨਾ ਸਾਥ ਦਿੱਤਾ ਤੇ ਬੈਠੇ ਹੀ ਮੈਨੂੰ ਘਰ ਵੀ ਇੱਧਰ ਨੇੜੇ ਵੀ ਦਵਾਤਾ।
ਕੀ ਬਾਤ ਹੈ।
ਇਹ ਮੇਰੇ ਫੈਨ ਵਾਲੇ ਵੀਰੇ ਹੈ, ਮੈਂ ਨਾਮ ਰੱਖੇ ਹੋਏ ਆ ਕਿ ਮੈਂ ਇਹ ਨਹੀਂ ਕਹਿੰਦੀ ਕਿ ਗਰਮੀ ਸੀ ਵੀਰਾ ਫੈਨ ਰੱਖ ਕੇ ਗਿਆ, ਨਹੀਂ ਭੈਣ, ਮੈਂ ਕਿਹਾ ਨਹੀਂ ਵੀਰੇ, ਤੁਸੀਂ ਇੰਨਾ ਕਸ਼ਟ ਕਰਦੇ ਹੋ। ਇਹ ਇੱਥੇ ਬਿਨਾਂ ਬੋਲੇ ਹੀ ਮੇਰੇ ਕੋਲ ਫੈਨ ਰੱਖ ਗਏ। ਮੈਂ ਕਹਿ ਰਹੀ ਹਾਂ, ਮੈਂ ਵੀਰਿਆਂ ਦੇ ਨਾਮ ਰੱਖੇ ਹੋਏ ਆ ਕਿ ਦੇਖੋ, ਇਹ ਦੇਖੋ, ਆਈਸ ਬਾਕਸ ਦੀ ਨਹੀਂ ਹਿੰਮਤ ਸੀਗੀ, ਮੈਂ ਉਹਨਾਂ ਦਾ ਰੱਖਿਆ ਆਈਸ ਬਾਕਸ ਵਾਲੇ ਵੀਰੇ ਵੀ ਹੈਗੇ ਮੇਰੇ, ਕਿ ਉਹ ਰੱਖ ਗਏ ਆ।
ਹੂੰ।
ਦੇਖੋ, ਜਿਹੜੇ ਵੀਰਿਆਂ ਨੇ ਕੀਤਾ ਹੋਇਆ ਮੇਰੇ ਨਾਲ ਬਹੁਤ, ਮੈਂ ਉਹਨਾਂ ਦਾ ਨਹੀਂ ਭੁੱਲ ਸਕਦੀ। ਸ਼ੁਕਰਾਨਾ ਹੈ ਮਾਲਕ ਦਾ, ਬਾਬੇ ਦੇ ਰੂਪ ਤੇ ਹੀ ਭੇਜੇ ਆ ਮੇਰੇ ਭਰਾ ਬਣਾਏ ਆ ਇੱਥੇ। ਸ਼ਿਮਲਾਪੁਰੀ ਤੋਂ ਆਂਦਾ ਮੇਰਾ ਵੀਰਾ ਹੈ। ਤੇ ਇੱਧਰ ਵੀ ਵੀਰੇ ਹੈਗੇ, ਉਹਨਾਂ ਦੀ ਨਿੱਘੀ ਰਸੋਈ ਆ।
ਠੀਕ ਹੈ ਜੀ।
ਮੈਂ ਕਹਿੰਦੀ ਹਾਂ ਉਹਨਾਂ ਨੂੰ ਮੈਂ ਫੋਨ ਕਰਾਂ ਤੇ ਉਹ ਵੀਰੇ ਨੇ ਝੱਟ ਕਹਿਣਾ ਕਿ ਹਾਂ, ਕੀ ਚੀਜ਼ ਦੀ ਲੋੜ ਆ ਦੱਸ ਦੇ, ਮੈਂ ਇੱਥੇ ਖੜਾ ਵਾਂ ਆ ਕੇ।
ਓਕੇ ਓਕੇ। ਇਹਦਾ ਹੁਣ ਪ੍ਰੋਸੈਸ ਡਨ ਹੈ ਜੀ?
ਹਾਂਜੀ, ਇਹਦਾ ਬਸ ਨਿਊਟਰੀ ਪੈਕ ਕਰਨੀ, ਨਹੀਂ, ਇਹਦਾ ਤਾਂ ਬਣਨਾ ਵੀਰੇ।
ਅੱਛਾ, ਹੁਣ ਸਟਾਰਟਿੰਗ ਦੇ ਵਿੱਚ ਘਿਓ ਆ ਰਿਹਾ ਪਹਿਲਾਂ?
ਹਾਂਜੀ,
ਇਹ ਘਿਓ ਮੈਮ ਅਮੂਲ ਦਾ ਕਿ ਡੱਬਾ ਕੋਈ ਹੋਰ ਹੈ ਤੇ ਅੰਦਰ ਕੁਝ ਹੋਰ?
ਅਮੂਲ ਦਾ ਦੇਸੀ। ਨਹੀਂ ਨਹੀਂ, ਬਿਲਕੁਲ ਚੈੱਕ ਕਰਵਾ ਲਓ ਮੇਰੇ ਵੱਲੋਂ।
ਅੱਛਾ, ਮੈਂ ਦਾਵਾ ਕਰਦੇ ਹੋ ਵੀ ਅਮੂਲ ਦਾ?
ਦਾਵਾ 110%।
ਚਲੋ।
ਇਹ ਲੈ ਜਾਓ ਮੇਰੇ ਵੱਲੋਂ, ਹੁਣ ਲੈ ਕੇ ਜਾਓ ਤੇ ਤੁਸੀਂ ਚੈੱਕ ਕਰਵਾ ਕੇ ਲਿਓ।
ਹੂੰ ਹੂੰ ਤੇ ਕਸਟਮਰ ਨੂੰ ਵੀ ਕਹਿ ਦੋ ਇੱਕ ਵਾਰੀ ਕਿ ਹਾਂ, ਚਲੋ ਮੈਮ, ਦਿਖਾਓ ਬਣਾ ਕੇ ਇੱਕ ਵਾਰੀ ਤੁਹਾਨੂੰ।
ਬਿਲਕੁਲ ਬਿਲਕੁਲ।
ਘਿਓ ਸਿਰਫ ਫਿਲਿੰਗ ਦੇ ਵਿੱਚ ਹੀ?
ਭਾਜੀ, ਜੇ ਬਣਾਉਣਾ ਹੈ, ਉਹ ਵਾਲਾ ਪਰਾਂਠਾ ਖਾਣਾ ਹੈ ਤੁਸੀਂ ਆਪਣਾ, ਤੇ ਫਿਰ ਇਹ ਤਾਂ ਘਿਓ ਦੇ ਨਾਲ ਹੀ ਬਣਦਾ ਹੈ ਵਧੀਆ।
ਹੂੰ ਹੂੰ ਇਹ ਕੀ ਆ ਗਿਆ ਸਭ ਤੋਂ ਪਹਿਲਾਂ? ਕਿਸ ਇਹ ਸਪੈਸ਼ਲ ਹੈ?
ਇਹ ਸਾਡਾ ਮਸਾਲੇ ਹੈ। ਸਪੈਸ਼ਲ ਨਹੀਂ ਕੁਝ ਨਹੀਂ, ਘਰ ਦੇ ਹੈ, ਸਾਡਾ ਮਸਾਲਿਆਂ ਦਾ ਕੰਮ ਸੀਗਾ ਆਪਣਾ ਤੇ ਮਸਾਲਿਆਂ ਦੀ ਹੁਣ ਸਾਨੂੰ
ਹੂੰ। ਅੱਛਾ, ਇਹ 'ਚ ਕਸੂਰੀ ਮੇਥੀ ਪੈਂਦੀ ਨਾਲ?
ਸਭ ਮਸਾਲੇ ਪਾਈ ਦੇ ਵੀਰੇ।
ਪਹਿਲਾਂ ਤਾਂ ਨਾਰਮਲ ਪ੍ਰੋਸੈਸ ਜਿੱਦਾਂ ਪਰੌਂਠੀ ਵਾਲਾ ਆਪਾਂ ਬਣਾਉਂਦੇ ਆ ਨਾ।
ਬਿਲਕੁਲ ਬਿਲਕੁਲ। ਨਾਲ ਕੋਈ ਵੀ ਚੀਜ਼ ਨਾ ਸਟਾਰਟਿੰਗ ਤੋਂ ਨਹੀਂ ਮਿਲਦੀ, ਹਰ ਚੀਜ਼ ਲਈ ਸਬਰ ਕਰਨਾ ਪੈਂਦਾ ਹੈ।
ਇਹਦੇ ਵਾਸਤੇ ਸਬਰ ਜ਼ਰੂਰੀ ਹੈ ਨਾ ਮਤਲਬ।
ਬਿਲਕੁਲ ਬਿਲਕੁਲ, ਹਰ ਕੰਮ ਅਸੀਂ ਜਦੋਂ ਅਸੀਂ ਜੇ ਕਹੀਏ ਅਸੀਂ ਇੱਕ ਸਟੈਪ ਚੜ੍ਹ ਰਹੇ ਹਾਂ ਤੇ ਅਸੀਂ ਇੱਕਦਮ ਹੀ ਉੱਪਰ ਤੱਕ ਪਹੁੰਚ ਜਾਵਾਂਗੇ। ਮਾਲਕ ਵੀ ਕਹਿੰਦਾ ਕਿ ਪਹਿਲੇ ਤੁਸੀਂ ਨਿਚਲੇ ਸਟੈਪ ਤਾਂ ਚੜੋ, ਉੱਪਰ ਤੱਕ ਇੱਕਦਮ ਜੰਪ ਕਿਵੇਂ ਮਾਰੋਗੇ?
ਇਹ ਵੀ ਠੀਕ ਹੈ ਮੈਮ।
ਹੁਣ ਜੀ ਮੇਰੇ ਮਾਲਕ ਨੇ ਮੈਨੂੰ ਇੱਥੇ ਪਹੁੰਚਾਇਆ ਹੈ ਤੇ ਉਹ ਕਹਿੰਦੇ, ਬੱਚੇ, ਪਹਿਲੇ ਇਹ ਚੀਜ਼ ਤੋਂ ਨਿਕਲ, ਫਿਰ ਅੱਗੇ ਤੈਨੂੰ ਮਹਿਲਾਂ ਤੱਕ ਵੀ ਪਹੁੰਚਾਵਾਂਗੇ, ਪਹਿਲੇ ਤੂੰ ਇੱਥੋਂ ਤੋਂ ਨਿਕਲ।
ਹੂੰ ਹੂੰ
ਮੈਂ ਖੁਸ਼ੀ ਖੁਸ਼ੀ ਉਹਨਾਂ ਦੀ ਇਹ ਚੀਜ਼ ਨੂੰ ਐਕਸੈਪਟ ਕਰ ਰਹੀ ਹਾਂ ਮਾਲਕ ਦੀ, ਕਿ ਉਹਨੇ ਮੈਨੂੰ ਇਹ ਵੀ ਦਿੱਤਾ, ਦੇਖ ਲਓ ਪੇੜ ਦਿੱਤਾ।
ਠੀਕ ਠੀਕ।
ਇੰਨੀ ਧੁੱਪ ਕਿੰਨੀ ਹੁੰਦੀ ਹੈ, ਪਿੱਛੇ 45 ਡਿਗਰੀ ਤੱਕ ਟੈਂਪਰੇਚਰ ਸੀਗਾ ਕਿ ਮੈਨੂੰ ਸਗੋਂ ਧੁੱਪ ਤੋਂ ਇੰਨੀ ਦਿੱਕਤ ਹੁੰਦੀ ਹੈ, ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਚੱਕਰ ਆਉਣ ਲੱਗ ਜਾਂਦੇ ਆ, ਬਟ ਉਹਨਾਂ ਨੇ ਇੰਨਾ ਸਾਥ ਦਿੱਤਾ, ਮੈਨੂੰ ਕੰਟਰੋਲ ਕਰਕੇ ਰੱਖਿਆ। ਮੈਨੂੰ ਉਸ ਟਾਈਮ ਜਦੋਂ ਮੈਂ ਆਪਣੇ ਬਾਬਾ ਜੀ ਦਾ ਨਾਮ ਲੈਂਦੀ ਹਾਂ ਨਾ, ਕੋਈ ਦਿੱਕਤ ਨਹੀਂ ਆਉਂਦੀ, ਪਤਾ ਨਹੀਂ ਮਾਈਗ੍ਰੇਨ ਵੀ ਕਿੱਥੇ ਚਲੀ ਜਾਂਦੀ ਹੈ।
ਇਹ ਬਸ ਵਾਹਿਗੁਰੂ ਦੀ ਕਿਰਪਾ ਹੀ ਹੈ ਜੀ ਜੋ ਤੋਰੀ ਰੱਖਦੀ ਆ ਆਪਾਂ ਨੂੰ।
ਕਿਰਪਾ ਹੀ ਹੈ ਉਹਨਾਂ ਦੀ। ਹਾਂਜੀ।
ਤੇ
ਹਾਂ।
ਇਹ ਕੀ ਹੁਣ ਚੱਕ ਲਓ ਤੁਸੀਂ ਵਾਪਸ ਹੁਣ?
ਬਸ ਵੀਰੇ।
ਇਹ ਕੀ ਹੋਣ ਲੱਗਾ ਇਹ ਤੁਸੀਂ?
ਇਹੀ ਤਾਂ ਭੈਣ ਦਾ ਮੈਜਿਕ ਹੈ, ਜਿਹੜਾ ਤੁਸੀਂ ਪਰਾਂਠਾ ਖਾਣ ਵਾਸਤੇ ਆਏ ਹੋ ਨਾ, ਤੇ ਉਹੀ ਪਰਾਂਠੇ ਦਾ ਮੈਜਿਕ
ਲੈ। ਇਹ ਤੇ ਨਹੀਂ, ਇਹ ਕੀ, ਇਹ ਅਸੀਂ ਅੱਧਾ ਹੀ ਲਾ ਲਿਆ ਪਹਿਲਾਂ।
ਵੀਰੇ।
ਨਹੀਂ, ਇਹ ਤਾਂ ਪਹਿਲਾਂ ਗਾਣਾ ਕਹਿੰਦੇ ਕੱਚੀ ਦੇਖ ਕੇ ਪੱਕੀ ਨਹੀਂ, ਤੁਸੀਂ ਤੇ ਪਹਿਲਾਂ ਹੀ ਕੱਚੀ ਲਾਤੀ।
ਬਿਲਕੁਲ ਬਿਲਕੁਲ ਵੀਰੇ, ਕੱਚੀ ਨੂੰ ਹੀ ਅਸੀਂ ਪੱਕਾ ਕਰਾਂਗੇ।
ਅੱਛਾ।
ਹਾਂਜੀ।
ਇਹ ਤਾਂ ਮੈਡਮ ਫੇਰ ਅਸੀਂ ਡੋ ਹੀ ਬਣਾਤਾ ਵਾਪਸ ਇਹਦਾ।
ਹਾਂਜੀ ਹਾਂਜੀ ਵੀਰੇ।
ਫੇਰ ਕਿਉਂ ਆ ਰਿਹਾ ਉੱਤੇ? ਇਹਨੂੰ ਪਹਿਲਾਂ ਪਾਇਆ ਤਾਂ ਸੀਗਾ ਅੰਦਰ ਕਿਉਂ?
ਬਿਲਕੁਲ ਵੀਰੇ। ਵੀਰੇ, ਆਪਣੇ ਭਰਾਵਾਂ ਨੂੰ ਦੇਸੀ ਘਿਓ ਖਵਾ ਕੇ ਤੰਦਰੁਸਤ ਬਣਾਉਣਾ ਹੈ।
ਅੱਛਾ, ਕਿਆ ਬਾਤ ਹੈ। ਇਹ ਤੇ ਜਿੱਦਾਂ ਚੂਰੀ ਵਾਲਾ ਹਿਸਾਬ ਕਰ ਰਹੇ ਤੁਸੀਂ, ਜਿੱਦਾਂ ਚੂਰੀ ਬਣ ਜਾਂਦੀ।
ਦੇਖੋ, ਤੁਸੀਂ ਕਰ ਹੀ ਸਕਦੇ, ਇੰਨਾ ਗਰਮ ਹੈ, ਉਤਰਦਾ ਉਤਰਦਾ ਤੇ ਇਹਨੂੰ ਕਰਨਾ ਪੈਂਦਾ ਹੈ।
ਹਾਂ,
ਨਹੀਂ, ਨਿਊਟਰੀ ਕੁਲਚਾ ਖਤਮ।
ਇਹਨੂੰ ਕਿੰਨਾ ਕੁ ਟਾਈਮ ਕਰਨਾ ਪੈਂਦਾ?
ਬਸ ਜਿੰਨੀ ਦੇਰ ਤੱਕ ਲੱਗੇ, ਆਪਣੇ ਹੱਥਾਂ ਨੂੰ ਸਾਨੂੰ ਫੀਲ ਹੁੰਦਾ ਕਿ ਹਾਂ, ਪੇੜਾ ਬਣਨਾ ਚਾਹੀਦਾ ਇਹਦਾ ਤੇ ਉਹਦਾ।
ਇਸ ਤੋਂ ਬਾਅਦ ਉਹਨੂੰ ਫੇਰ ਵੇਲਿਆ ਜਾਏਗਾ?
ਬਿਲਕੁਲ ਬਿਲਕੁਲ, ਪ੍ਰੋਪਰ ਅਸੀਂ ਪੇੜਾ ਬਣਾਉਣਾ ਹੈ।
ਇਹ ਵੀ ਕਿਆ ਕਨਸੈਪਟ ਇਹ ਇੰਨਾ ਵੀ ਜੋ ਤੁਸੀਂ ਜਿੱਦਾਂ ਕਹਿ ਰਹੇ ਹੋ ਵੀ ਤੁਹਾਡਾ ਪੁਰਾਣਾ ਚੱਲਦਾ ਆ ਰਿਹਾ ਨਾ ਕਨਸੈਪਟ ਇਹ, ਤੇ ਫਿਰ ਤੁਹਾਨੂੰ ਕਿੱਦਾਂ ਹਿਸਾਬ ਆਇਆ ਵੀ ਇਦਾਂ ਕੀਤਾ ਜਾ ਸਕਦਾ ਵੀ ਅਸੀਂ ਮਾਰਕੀਟ ਦੇ ਵਿੱਚ ਵੀ ਇਹ ਚੀਜ਼ ਲੈ ਕੇ ਆ ਸਕਦੇ ਹਾਂ?
ਹਾਂਜੀ ਹਾਂਜੀ।
ਚਲੋ ਘਰ ਤਾਂ ਬਥੇਰੀ ਖਾ ਲਈ ਆਪਾਂ, ਆਪਾਂ ਲੋਕਾਂ ਵੱਲ ਵੀ ਲੈ ਕੇ ਆਈਏ, ਤੁਹਾਨੂੰ ਆਈਡੀਆ ਕਿੱਦਾਂ ਆਇਆ?
ਜੀ। ਬਸ ਵੀਰੇ ਦੇਖੋ, ਮੇਰੇ ਹਸਬੰਡ ਨੂੰ ਇਹ ਚੀਜ਼ ਬਹੁਤ ਪਸੰਦ ਹੈ ਤੇ ਕਹਿੰਦੇ ਨਾ, ਹਸਬੰਡ ਦੇ ਦਿਲ ਦਾ ਰਸਤਾ ਪੇਟ ਤੋਂ ਜਾਂਦਾ ਹੈ।
ਓਕੇ।
ਤੇ ਮੈਂ ਇੱਥੋਂ ਕੀ, ਚਲੋ ਵੈਸੇ ਉਹਨਾਂ ਦੇ ਦਿਲ 'ਚ ਤਾਂ ਮੈਂ ਹੈਗੀ ਹੈਗੀ ਆ, ਮੈਂ ਨਹੀਂ ਕਹਿ ਰਹੀ ਖਾਣ ਤੋਂ, ਤੇ ਬਟ ਉਹਨਾਂ ਨੂੰ ਇਹ ਚੀਜ਼ ਬਹੁਤ ਪਸੰਦ ਸੀਗੀ ਤੇ ਮੈਂ ਉਹਨਾਂ ਦੀ ਹੀ ਐਡਵਾਈਸ ਸੀ, ਕਹਿੰਦੇ ਜੇ ਮੈਂ ਖਾ ਸਕਦਾ ਤੇ ਤੇਰੇ ਭਰਾ ਵੀ ਖਾ ਸਕਦੇ ਆ, ਜੇ ਹਸਬੰਡ ਇੰਨਾ ਖੁਸ਼ ਹੋ ਕੇ ਸਕਦੇ, ਤੇਰੇ ਭਰਾ ਕਿਉਂ ਨਹੀਂ ਖਾ ਸਕਦੇ, ਖਵਾ।
ਹੂੰ ਹੂੰ ਕਿਆ ਬਾਤ, ਬਿਲਕੁਲ ਬਿਲਕੁਲ ਮੈਮ।
ਤੇ ਟੱਚਵੁੱਡ ਮੇਰੇ ਭਰਾਵਾਂ ਨੂੰ ਵੀ ਪਸੰਦ ਆਇਆ।
ਕਿਆ ਬਾਤ ਹੈ।
ਫੇਰ ਘਿਓ, ਘਿਓ ਦੀ ਮਤਲਬ ਕੋਈ ਕਮੀ ਨਹੀਂ ਹੈ।
ਨਹੀਂ, ਕੋਈ ਕਮੀ ਨਹੀਂ ਵੀਰੇ।
ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਮੈਂ ਵੀ ਕਦੋਂ ਪਰੌਂਠਾ ਬਣੇਗਾ ਤੇ ਮੈਂ ਕਦੋਂ ਇਹਨੂੰ ਖਾ ਸਕੂੰਗਾ।
ਜ਼ਰੂਰ ਜ਼ਰੂਰ, ਉਹ ਵੀ ਖਾਓ ਮਸਾਲਾ ਚਾਹ ਨਾਲ। ਟੁੱਟੇਗਾ ਨਹੀਂ, ਨਹੀਂ ਟੁੱਟਦਾ ਹੈ, ਤਾਂ ਹੀ ਤਰੋੜ ਮਰੋੜ ਵਾਲਾ ਹੁੰਦਾ ਹੈ।
ਅੱਛਾ ਅੱਛਾ, ਇਹ ਵੀ ਇੱਕ ਕਨਸੈਪਟ ਹੈ ਇਹ।
ਹਾਂਜੀ ਹਾਂਜੀ, ਟੁੱਟ ਗਿਆ, ਇਹ ਕਨਸੈਪਟ ਹੈ।
ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਟੁੱਟ ਗਿਆ, ਇਹ ਕਨਸੈਪਟ ਹੈ ਇੱਥੋਂ ਦਾ।
ਇਹ ਦੇਖੋ, ਤਾਂ ਹੀ ਤਾਂ ਦੇਸੀ ਘਿਓ ਦਾ ਕਮਾਲ ਹੈ ਨੇ। ਦੇਖੋ ਕਿੰਨੀ ਤਰੇੜਾਂ ਵਗੇ, ਨਹੀਂ ਤਾਂ ਆਪਣੇ ਉਹ ਵਾਲੇ ਪਰਾਂਠਿਆਂ 'ਚ ਨਹੀਂ ਪੈਂਦੇ।
ਸਰ ਦਿਖਾਓ ਕੈਮਰਾ ਇਹਦੇ ਚ, ਕਰੋ ਮਾੜਾ ਜਿਹਾ।
ਇਹ ਟੁੱਟਣਾ ਹੀ ਟੁੱਟਣਾ ਹੈ, ਜਿੰਨਾ ਮਰਜ਼ੀ ਤੁਸੀਂ ਕਰ ਲਓ ਕੋਸ਼ਿਸ਼।
ਕੀ ਬਾਤ ਹੈ ਜੀ। ਤੇ ਡਨ ਹੈ ਜੀ ਹੁਣ।
ਹਾਂਜੀ, ਡਨ ਹੈ। ਔਰ
ਇਹ ਫੇਰ ਤੋਂ
ਫਿਰ ਤੋਂ ਹੀ।
ਓਹੋ ਨਾ, ਇਹ ਮੈਨੂੰ ਦੱਸੋ, ਸਿਰਫ ਵੀਡੀਓ ਕਰਕੇ ਆ ਰਹੇ ਹੋ ਕਿ ਅਸਲ 'ਚ ਵੀ ਇਦਾਂ ਹੀ ਆ?
ਬਿਲਕੁਲ ਨਹੀਂ, ਅਸਲ 'ਚ ਜੇ ਤੁਹਾਨੂੰ ਲੱਗੇਗਾ ਮੇਰੇ ਭਰਾਵਾਂ ਨੂੰ ਕਿ ਇੱਧਰ ਆ ਕੇ ਐਵੇਂ ਦਾ ਨਹੀਂ ਮਿਲਿਆ ਨਾ, ਤੇ ਫ੍ਰੀ ਦਾ ਖਾ ਜਾਣਾ।
ਕਿਆ
ਹਾਂਜੀ, ਇਹ ਡਨ ਹੋ ਗਿਆ।
ਤੇ ਡਨ ਹੈ ਜੀ ਆਪਣਾ। ਤੇ ਲਿਆਓ ਜੀ ਹੁਣ ਦੇਖੀਏ ਤੇ ਆਓ ਆਪਾਂ ਨੂੰ ਟੇਸਟ ਕਰਦੇ ਨਾਲ ਦੱਸਦੇ ਵੀ ਕਿੱਦਾਂ ਦਾ ਬਣਿਆ। ਤੇ ਅਸਲ 'ਚ ਜਿੰਨੀਆਂ ਗੱਲਾਂ ਬਾਤਾਂ ਕਹੀਆਂ ਗਈਆਂ ਨੇ ਵੀ ਇੰਨਾ ਸਵਾਦ ਹੈਗਾ, ਅਸਲ 'ਚ ਇੰਨਾ ਸਵਾਦ ਹੈਗਾ ਵੀ ਹੈ ਕਿ ਨਹੀਂ ਹੈਗਾ, ਇਹ ਆਪਾਂ ਟੈਸਟ ਕਰਾਂਗੇ, ਇਹਦਾ ਰਿਵਿਊ ਦੇਵਾਂਗੇ ਤੁਹਾਨੂੰ। ਤੇ ਇਹ ਸ਼ੱਕਰ ਹੁਣ ਦੇਸੀ ਸ਼ੱਕਰ ਹੈ ਕਿ ਜਿੱਦਾਂ
ਦੇਸੀ ਸ਼ੱਕਰ?
ਦੇਸੀ ਸ਼ੱਕਰ ਹੈ ਨਾ ਜਿਹੜੀ ਉਹ
ਬਿਲਕੁਲ ਬਿਲਕੁਲ, ਅਸੀਂ ਕਹਿ ਕੇ ਹੀ ਲਈ ਦੀ ਕਿ ਦੇਸੀ ਹੀ ਲੈਣੀ ਹੈ।
ਪ੍ਰੋਸੈਸ ਇਹਦਾ ਵੀ ਥੋੜਾ ਸਿਮਿਲਰ ਜਿਹਾ ਹੀ ਹੈ ਨਾ, ਬਸ ਇਹਦੇ ਵਿੱਚ
ਹਾਂ, ਬਸ ਉਹ 'ਚ ਨਮਕ ਮਸਾਲੇ ਪੈਂਦੇ ਦੂਸਰੇ, ਨਮਕ ਮਿਰਚ ਵਗੈਰਾ ਦੇ ਦੂਸਰੇ ਮਸਾਲੇ, ਇਹਦੇ 'ਚ ਸ਼ੱਕਰ ਪੈਂਦੀ ਹੈ ਵੀਰੇ।
ਹੂੰ ਹੂੰ ਬਸ ਇੰਨਾ ਕੁ ਫਰਕ ਹੈ ਇਹਦੇ 'ਚ। ਬਾਕੀ ਕਨਸੈਪਟ ਸਾਰਾ ਸੇਮ ਹੈ, ਘਿਓ ਪਾਉਣ ਦਾ ਤਰੀਕਾ ਵੀ ਸੇਮ ਹੈ, ਕੁਆਂਟੀਟੀ ਵੀ ਸੇਮ ਹੈ।
ਬਿਲਕੁਲ ਸਾਰਾ ਸੇਮ ਹੈ। ਬਿਲਕੁਲ ਬਿਲਕੁਲ ਬਿਲਕੁਲ।
ਇਹਨੂੰ ਕਹਿੰਦੇ ਸ਼ੱਕਰ ਵਾਲਾ ਤੋੜ ਮੋੜ ਪਰੌਂਠਾ ਹੈ ਨਾ ਜੀ।
ਇਹ ਚੀਜ਼ ਕਹਿਣੀ ਹੈ ਕਿ ਜਿਹੜੀ ਵੀ ਭੈਣਾਂ ਨੂੰ ਵੀ ਕੋਈ ਪ੍ਰੋਬਲਮ ਹੁੰਦੀ ਹੈ ਕਿ ਉਹ ਹਾਰ ਮੰਨ ਕੇ ਘਰੇ ਬੈਠ ਜਾਂਦੀ ਹੈ, ਹਾਰ ਨਾ ਮੰਨੋ। ਮੈਂ ਵੀ ਬਹੁਤ ਇਸ ਸਿਚੁਏਸ਼ਨ ਚ ਲੜੀ ਹਾਂ, ਮੈਂ ਰੋਈ ਵੀ, ਮੈਂ ਨਹੀਂ ਕਹਿੰਦੀ ਕਿ ਮੈਂ ਬਹੁਤ ਸਟਰੋਂਗ ਸੀ, ਰੋਈ ਵੀ ਹਾਂ ਕਿ ਹਾਂ ਇਹ ਕੀ ਹੋ ਗਿਆ, ਫਿਰ ਵੀ ਹਿੰਮਤ ਨਹੀਂ ਹਾਰੀ ਕਿ ਇਹ ਸੀਗਾ ਮੇਰੇ ਅੱਗੇ ਮੇਰਾ ਬੱਚਾ ਦਿਖ ਰਿਹਾ, ਮੇਰੀ ਫੈਮਿਲੀ ਦਿਖ ਰਹੀ ਹੈ, ਕਿ ਇਹ ਉਹਨੂੰ ਅਸੀਂ ਬਣਾ ਕੇ ਰੱਖਣਾ ਹੈ।
ਹੂੰ ਹੂੰ
ਕਿ ਸਿਚੁਏਸ਼ਨ ਦੇਖੋ, ਜੇ ਅਸੀਂ ਉਸ ਚੀਜ਼ ਨਾਲ ਲੜਾਂਗੇ ਹੀ ਨਹੀਂ, ਹੱਲ ਹੀ ਨਹੀਂ ਕਰਾਂਗੇ, ਤੇ ਪਰਮਾਤਮਾ ਵੀ ਕਿਵੇਂ ਸਾਥ ਦੇ ਦੇਗਾ?
ਮੈਂ ਤੁਸੀਂ ਮੁਸੀਬਤਾਂ ਦਾ ਸਾਹਮਣਾ ਕੀਤਾ, ਨਾ ਕਿ ਮੁਸੀਬਤਾਂ ਨਾਲ ਡਰ ਕੇ ਬਹਿ ਗਏ ਆ।
ਹਾਂ, ਡਰ ਕੇ ਬਹਿਣਾ ਨਹੀਂ ਹੈ। ਮੈਂ ਆਪਣੀ ਭੈਣ ਭਰਾਵਾਂ ਨੂੰ ਕਹੂੰ ਕਿ ਡਰ ਕੇ ਬੈਠੋ ਨਾ, ਮੁਸੀਬਤਾਂ ਦਾ ਸਾਹਮਣਾ ਕਰੋ, ਬਾਹਰ ਨਿਕਲੋ। ਮੈਂ ਨਹੀਂ ਕਹਿ ਰਹੀ ਕਿ ਤੁਸੀਂ ਇਹੀ ਕੰਮ ਕਰੋ, ਜਿਹੜਾ ਤੁਹਾਡੇ ਹੱਥ 'ਚ ਹੁਨਰ ਹੈ ਤੁਸੀਂ ਉਹ ਕਰੋ, ਡਿਪੈਂਡ ਰਹਿ ਕੇ ਨਾ ਕਰੋ ਕਿ ਹਾਂ ਅਸੀਂ ਜੇ ਜਿੰਨੀ ਕੁ ਸਾਡੀ ਕਹਿੰਦੇ ਨਾ ਚੱਦਰ ਹੈ, ਪਹਿਲੇ ਉਨਾ ਕੁ ਕਰੋ, ਫਿਰ ਮਾਲਕ ਉਹ ਚੱਦਰ ਨੂੰ ਵੀ ਵੱਡਾ ਕਰਦਾ ਹੈ।
ਹੂੰ ਹੂੰ
ਅੱਜ ਅਸੀਂ ਇਹ ਇੱਥੇ ਮੁਕਾਮ ਤੇ ਹਾਂ, ਕੱਲ ਉਹ ਸਾਨੂੰ ਉਸ ਤੋਂ ਬਾਹਰ ਕੱਢ ਕੇ ਮਹਿਲਾਂ ਤੱਕ ਵੀ ਪਹੁੰਚਾਏਗਾ। ਜੇ ਅਸੀਂ ਮਿਹਨਤ ਹੀ ਨਹੀਂ ਕਰਾਂਗੇ, ਉੱਥੇ ਹੀ ਹਾਰ ਮੰਨ ਕੇ ਬੈਠ ਜਾਂਗੇ, ਤੇ ਫਿਰ ਉਹਦਾ ਮਾਲਕ ਵੀ ਕਰੇਗਾ ਕਿ ਮੇਰਾ ਬੱਚਾ ਤਾਂ ਮਿਹਨਤ ਹੀ ਨਹੀਂ ਕਰ ਰਿਹਾ।
ਸਹੀ ਗੱਲ ਹੈ, ਬਿਲਕੁਲ ਜੀ ਬਿਲਕੁਲ।
ਬਸ ਇਹੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਹਾਰ ਨਾ ਮੰਨੋ, ਬਾਹਰ ਨਿਕਲੋ, ਆਪਣਾ ਕੰਮ ਕਰੋ ਤੇ ਲੜੋ ਸਿਚੁਏਸ਼ਨ।
ਤੇ ਮੈਂ ਤਾਂ ਪੰਜਾਬ ਸਾਨੂੰ ਇਹ ਦੱਸ ਦਿਓ ਵੀ ਇਹਦਾ ਪ੍ਰਾਈਸ ਕੀ ਹੈ ਦੋਵੇਂ ਦੋਵੇਂ ਪਰੌਂਠਿਆਂ ਦਾ, ਜਿੱਦਾਂ ਨਮਕੀਨ ਦਾ ਵੀ ਤੇ ਸ਼ੱਕਰ ਵਾਲੇ ਦਾ ਵੀ।
ਜਿਹੜਾ ਨਮਕੀਨ ਹੈ ਤੇ ਸ਼ੱਕਰ ਵਾਲਾ ਹੈ, ਜੇ ਤੁਸੀਂ ਦੇਸੀ ਘਿਓ ਦਾ ਖਾਂਦੇ ਵਾਲਾ, ਉਹਦਾ 90 ਰੁਪੀਸ ਹੈ।
ਜਿਹੜਾ ਆਲਾ ਆਪਣਾ।
ਹਾਂਜੀ, ਦੇਸੀ ਘਿਓ ਦਾ। ਤੇ ਜਿਹੜਾ ਨਾਰਮਲ ਹੈ ਉਹਦੇ 20 ਰੁਪੀਸ ਲੈਸ ਕਰ ਲਓ,
ਓਕੇ ਓਕੇ, ਮੈਂ ਉਹਦਾ 20 ਰੁਪਏ ਆਪਾਂ ਲੈਸ ਕਰ ਦਈਏ ਤਾਂ ਨਾਰਮਲ ਹੋ ਗਿਆ ਹੈ ਨਾ ਜੀ।
ਲੈਸ ਕਰ। ਹਾਂਜੀ, ਨਾਰਮਲ।
ਜੋ 70 ਦਾ ਹੋ ਗਿਆ।
ਹਾਂਜੀ, 70 ਦਾ ਹੋ ਗਿਆ। ਕਿ ਤੁਹਾਨੂੰ ਪਤਾ ਹੀ ਹੈ ਕਿ ਦੇਖੋ ਜਿਸ ਹਿਸਾਬ ਨਾਲ ਮੇਕਿੰਗ ਹੁੰਦੀ ਹੈ, ਮਿਹਨਤ ਪ੍ਰੋਪਰ ਲੱਗਦੀ ਹੈ।
ਹਾਂ, ਜਿਸ ਹਿਸਾਬ ਨਾਲ ਘਿਓ ਪੈ ਰਿਹਾ। ਤੇ ਡਨ ਹੈ ਜੀ ਆਪਣਾ ਬਣ ਕੇ।
ਬਿਲਕੁਲ ਡਨ ਹੈ। ਲਾਸਟ ਰਹਿ ਗਈ ਇੱਕ ਚੀਜ਼, ਜਿਹੜਾ ਦੇਸੀ ਘਿਓ।
ਇਹਦੀ ਟੌਪਿੰਗ ਕਹਿ ਸਕਦੇ ਹਾਂ ਆਪਾਂ ਇਹਨੂੰ ਹਨਾ।
ਹਾਂਜੀ, ਇਹਦੇ 'ਚ ਟੌਪਿੰਗ ਪਹਿਲੇ ਇਹਦੀ ਹੋਏਗੀ ਸ਼ੱਕਰ ਦੀ।
ਅੱਛਾ, ਪਹਿਲਾਂ ਸ਼ੱਕਰ ਦੀ।
ਹਾਂਜੀ,
ਉਹ ਚ ਤੁਸੀਂ ਵੈਸੇ ਘਿਓ ਕਰਤਾ ਸੀ, ਇਹ ਚ ਮਿੱਠਾ ਘਿਓ ਡਬਲ ਕਰਤਾ।
ਇਹਦੇ 'ਚ ਸ਼ੱਕਰ ਦੀ ਹੋਏਗੀ, ਨਾਲ ਹੋਏਗੀ ਦੇਸੀ ਘਿਓ।
ਚੈੱਕ ਕਰ ਸਕਦੇ ਹੋ ਕਿੰਨੀ ਸੋਹਣੀ ਹੈ, ਸ਼ੱਕਰ ਵਗੈਰਾ ਪਾ ਕੇ ਨਾਲ ਦੇਸੀ ਘਿਓ ਪਾ ਕੇ ਕਿੱਦਾਂ ਸੋਹਣਾ ਤਿਆਰ ਕੀਤਾ। ਆਓ ਆਪਾਂ ਹੁਣ ਖਾਣੇ ਵਾਲੇ ਦਾ ਰਿਵਿਊ ਦਿੰਨੇ ਵੀ ਕਿੱਦਾਂ ਦਾ ਹੈਗਾ ਅਸਲ ਦੇ ਵਿੱਚ। ਆ ਦੇਖੋ ਕਿੱਦਾਂ ਸੌਫਟ ਹੈ, ਇੱਥੇ ਹੱਥਾਂ 'ਚ ਟੁੱਟਦਾ ਜਾਂਦਾ ਹੈ। ਇਹ ਤਾਂ ਜਮਾ ਜਿਵੇਂ ਪਿੰਡਾਂ 'ਚ ਚੂਰੀ ਖਾਂਦੇ ਆ ਨਾ, ਸੇਮ ਉਹੀ ਟੇਸਟ ਹੈ। ਤੇ ਤੁਸੀਂ ਵੀ ਜਰੂਰ ਆਓ ਟਮੀ ਟੈਂਪਟੇਸ਼ਨਸ ਦੇ ਉੱਤੇ, ਤੇ ਆਪਾਂ ਸਪੈਸ਼ਲ ਚਾਹ ਵੀ ਦੇਣਾ ਤੁਹਾਨੂੰ ਦਿਖਾਤੀ ਆ। ਤੁਸੀਂ ਜਰੂਰ ਆਓ ਟਮੀ ਟੈਂਪਟੇਸ਼ਨਸ ਤੇ, ਟਿਊਸ਼ਨ ਮਾਰਕੀਟ ਦੇ ਆਪੋਜ਼ਿਟ, ਤੇ ਆ ਕੇ ਇੱਥੇ ਭੈਣ ਦੇ ਕੋਲ ਸਪੈਸ਼ਲ ਜਿਹੜੇ ਪਰੌਂਠੇ ਨੇ ਉਹ ਖਾਓ ਤੇ ਇਹਨਾਂ ਦਾ ਵੀ ਆਪਣਾ ਹੈਲਪ ਕਰੋ ਤੇ ਸਾਡੇ ਪਹਿਲੇ ਚੈਨਲ ਨੂੰ ਜਰੂਰ ਫੋਲੋ ਕਰ ਲਓ, the city headlines ਨੂੰ। Thank you.